ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲੋ ਜੀ, ਅੱਜ ਆਪਾਂ ਕਰਾਂਗੇ ਅਲਮਾਰੀਆਂ ਦੀ ਸੈਟਿੰਗ। ਛੋਟੀ ਤੋਂ ਛੋਟੀ ਅਲਮਾਰੀ ਦੇ ਵਿੱਚ ਆਪਾਂ ਕਿਵੇਂ ਕੱਪੜੇ ਸੈੱਟ ਕਰ ਸਕਦੇ ਹਾਂ, ਕਿਉਂਕਿ ਖਿਲਾਰਾ ਜਿਹੜਾ ਆਪਣੇ ਆਮ ਰੈਗੂਲਰ ਅਲਮਾਰੀਆਂ ਦੇ ਵਿੱਚ ਪਿਆ ਹੀ ਰਹਿੰਦਾ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਕੋਟੀ ਦੀ ਦਿਖਾਉਂਦੇ ਹਾਂ ਤਹਿ ਲਗਾ ਕੇ ਕਿ ਕਿਸ ਤਰ੍ਹਾਂ ਆਪਾਂ ਆਪਣੀਆਂ ਅਲਮਾਰੀ ਦੇ ਵਿੱਚ ਕੋਟੀਆਂ ਨੇ ਜਿਹੜੀਆਂ ਠੀਕ ਕਰਕੇ ਰੱਖ ਸਕਦੇ ਹਾਂ। ਕੋਟੀ ਨੂੰ ਆਪਾਂ ਦੋਨੇ ਸਾਈਡ ਤੋਂ ਫੋਲਡ ਕਰਕੇ ਤੇ ਉੱਪਰ ਨੂੰ ਲਿਆਉਂਦੇ ਹੋਏ ਇਹਦੇ ਗਲੇ ਦੇ ਵਿੱਚ ਆਪਾਂ ਇਹਨੂੰ ਪਾ ਕੇ ਚੰਗੀ ਤਰ੍ਹਾਂ ਪੈਕ ਕਰ ਦਿੱਤਾ। ਦੇਖੋ, ਬਿਲਕੁਲ ਵੀ ਹੁਣ ਇਹਦੀ ਤਹਿ ਜਿਹੜੀ ਕਿਸੇ ਪਾਸੇ ਤੋਂ ਵੀ ਨਹੀਂ ਉਧੜਦੀ ਹੈਗੀ। ਨਹੀਂ ਤਾਂ ਆਪਣੇ ਆਮ ਅਲਮਾਰੀਆਂ ਦੇ ਵਿੱਚ ਜਦੋਂ ਆਪਾਂ ਖੋਲ੍ਹਦੇ ਹਾਂ ਤਾਂ ਕੱਪੜੇ ਨਾਲ ਦੀ ਨਾਲ ਆਪਣੇ ਖਿੱਲਰ ਹੀ ਜਾਂਦੇ ਨੇ, ਇਹ ਤਹਿ ਬਿਲਕੁਲ ਵੀ ਨਹੀਂ ਖੁੱਲੂਗੀ। ਲਓ ਜੀ, ਇਸ ਤਰ੍ਹਾਂ ਆਪਾਂ ਹੁਣ ਹੁੱਡੀ ਦੀ ਤਹਿ ਲਗਾਵਾਂਗੇ। ਪੁੱਠੀ ਤਹਿ ਆਪਾਂ ਇਹਦੀ ਨਹੀਂ ਲਗਾਵਾਂਗੇ, ਇਹਦੀ ਤਹਿ ਆਪਾਂ ਸਿੱਧੀ ਸਾਈਡ ਨੂੰ ਲਗਾਵਾਂਗੇ। ਦੋਨੇ ਬਾਜੂ ਨੇ ਜਿਹੜੀ ਆਪਾਂ ਨੀਚੇ ਨੂੰ ਲਿਆ ਕਰਕੇ ਉੱਪਰ ਨੂੰ ਇਹਨੂੰ ਫੋਲਡ ਕਰਦੇ ਆਵਾਂਗੇ। ਜ਼ਿਆਦਾ ਵੱਡੀ ਤਹਿ ਆਪਾਂ ਨਹੀਂ ਕਰਨੀ ਹੈਗੀ। ਉਸ ਤੋਂ ਬਾਅਦ ਜੋ ਇਹਦੀ ਹੁੱਡੀ ਵਾਲੀ ਕੈਪ ਬਣੀ ਹੋਈ ਆ, ਇਹਨੂੰ ਆਪਾਂ ਉਹਦੇ ਵਿੱਚ ਰੈਪ ਕਰ ਦੇਵਾਂਗੇ ਚੰਗੀ ਤਰ੍ਹਾਂ। ਦੇਖੋ, ਬਿਲਕੁਲ ਇੱਕ ਇਹ ਪੈਕੇਟ ਦੀ ਤਰ੍ਹਾਂ ਬਣ ਗਈ। ਕਿਸੇ ਸਾਈਡ ਤੋਂ ਹੁਣ ਇਹਦੀ ਤਹਿ ਨਹੀਂ ਖੁੱਲ੍ਹਦੀ ਹੈਗੀ। ਜਿਵੇਂ ਆਪਾਂ ਮਰਜ਼ੀ ਇਹਨੂੰ ਚੱਕੀ ਜਾਈਏ, ਜਿਵੇਂ ਮਰਜ਼ੀ ਇਹਨੂੰ ਆਪਾਂ ਰੱਖੀ ਜਾਈਏ। ਲਓ ਜੀ, ਇਹ ਆ ਗਿਆ ਜਿਵੇਂ ਆਪਣੇ ਬੱਚਿਆਂ ਦੇ ਡਰੈਸ ਵਾਲੇ ਅੱਪਰ ਹੁੰਦੇ ਨੇ, ਹੁੱਡੀ ਵਾਲੇ ਹੁੰਦੇ ਨੇ। ਇਹਦੀ ਤਹਿ ਆਪਾਂ ਪੁੱਠੀ ਸਾਈਡ ਨੂੰ ਲਗਾਵਾਂਗੇ, ਸਿੱਧੀ ਸਾਈਡ ਨੂੰ ਇਹਦੀ ਤਹਿ ਆਪਾਂ ਨਹੀਂ ਲਗਾਵਾਂਗੇ। ਦੋਨੋਂ ਸਾਈਡਾਂ ਤੋਂ ਇਹਨੂੰ ਆਪਾਂ ਨੀਚੇ ਨੂੰ ਫੋਲਡ ਕਰਕੇ ਆਲੇ ਦੁਆਲੇ ਇਹਨੂੰ ਆਪਾਂ ਮੋੜ ਲੈਣਾ ਤੇ ਇਹਦੀ ਫੋ ਤਹਿ ਜਿਹੜੀ ਆਪਾਂ ਲਗਾਵਾਂਗੇ ਤੇ ਵਿੱਚ ਹੀ ਆਪਾਂ ਇਹਦੀ ਜਿਹੜੀ ਕੈਪ ਆ ਉਹ ਵੀ ਵਿੱਚ ਹੀ ਕਵਰ ਕਰ ਲਈ। ਤੇ ਨਾਲ ਦੇਖੋ, ਇਹਦਾ ਆਪਾਂ ਜਿੱਥੋਂ ਆਪਣੀ ਜਿੱਪ ਸਟਾਰਟ ਹੁੰਦੀ ਆ ਉਸ ਦੇ ਵਿੱਚ ਆਪਾਂ ਇਹਨੂੰ ਰੈਪ ਕਰ ਦਿੱਤਾ। ਉੱਪਰ ਤੋਂ ਲਿਜਾਂਦੇ ਹੋਏ ਇਹਨੂੰ ਆਪਾਂ ਨੀਚੇ ਨੂੰ ਪਾ ਕੇ ਰੈਪ ਕਰ ਦਿੱਤਾ। ਬਿਲਕੁਲ ਵੀ ਕਿਸੇ ਪਾਸਿਓਂ ਨਹੀਂ ਤਹਿ ਖੁੱਲ੍ਹਦੀ ਹੈਗੀ। ਲਓ ਜੀ, ਇਹ ਆ ਗਿਆ ਆਪਣਾ ਫਲੱਫੀ ਹੁੰਦੀਆਂ ਨੇ ਜੈਕਟਾਂ ਜਿਹੜੀਆਂ ਬੱਚੇ ਦੇ ਆਮ ਇਹ ਟਾਕੀਆਂ ਦੇ ਵਿੱਚ ਫਸੀ ਜਾਂਦੀਆਂ ਹੁੰਦੀਆਂ ਨੇ ਜਦੋਂ ਆਪਾਂ ਤਹਿ ਲਗਾਉਂਦੇ ਹਾਂ ਇਹਨਾਂ ਟੰਗਦੇ ਹਾਂ ਅਲਮਾਰੀ ਦੇ ਵਿੱਚ। ਅਤੇ ਇਹਨਾਂ ਦੀ ਹੁਣ ਆਪਾਂ ਇਸ ਤਰੀਕੇ ਨਾਲ ਇਹਨੂੰ ਟੰਗਾਂਗੇ ਕਿ ਇਹਦੀ ਕੈਪ ਬਾਹਾਂ ਨੇ ਜਿਹੜੀਆਂ ਬਿਲਕੁਲ ਵੀ ਅਲਮਾਰੀ ਦੇ ਵਿੱਚ ਨਹੀਂ ਫਸਣਗੀਆਂ। ਦੋਨੇ ਬਾਹਾਂ ਸੀਗੀਆਂ ਜਿਹੜੀਆਂ ਉਹ ਆਪਾਂ ਪੁੱਠੇ ਅੰਦਰਲੀ ਸਾਈਡ ਵਿੱਚ ਨੂੰ ਮੋੜ ਲਈਆਂ ਨੇ। ਦੇਖੋ, ਇਹ ਬਿਲਕੁਲ ਇੱਕ ਹਾਫ ਬਾਜੂ ਜੈਕਟ ਦੀ ਤਰ੍ਹਾਂ ਹੋ ਗਈ। ਤੇ ਇੱਕ ਆਪਾਂ ਹੈਂਗਰ ਲਵਾਂਗੇ, ਹੈਂਗਰ ਦੀ ਹੈਲਪ ਨਾਲ ਇਹਨੂੰ ਆਪਾਂ ਅਲਮਾਰੀ ਦੇ ਵਿੱਚ ਟੰਗ ਸਕਦੇ ਹਾਂ ਜੇ ਟੰਗਣਾ ਹੋਵੇ। ਲਓ ਜੀ, ਇਸ ਤਰ੍ਹਾਂ ਇਹਨੂੰ ਆਪਾਂ ਟੰਗ ਸਕਦੇ ਹਾਂ। ਦੇਖੋ, ਹੁਣ ਇਹ ਬਿਲਕੁਲ ਵੀ ਅਲਮਾਰੀ ਦੇ ਵਿੱਚ ਆਪਣੇ ਨਹੀਂ ਫਸਣਗੇ ਟਾਕੀਆਂ ਦੇ ਵਿੱਚ। ਇਸ ਤਰੀਕੇ ਨਾਲ ਆਪਾਂ ਇਹਨੂੰ ਟੰਗ ਸਕਦੇ ਹਾਂ। ਤੇ ਦੂਜਾ ਤਰੀਕਾ ਇਹਦਾ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਇਹਨੂੰ ਆਪਾਂ ਜੇ ਤਹਿ ਲਗਾ ਕੇ ਇਹਦੀ ਰੱਖਣੀ ਹੋਵੇ, ਕਿਸ ਤਰ੍ਹਾਂ ਆਪਾਂ ਇਹਦੀ ਤਹਿ ਲਗਾ ਸਕਦੇ ਹਾਂ। ਸਭ ਤੋਂ ਪਹਿਲਾਂ ਇਹਨੂੰ ਆਪਾਂ ਹਾਫ ਫੋਲਡ ਕਰ ਲਵਾਂਗੇ।
ਹਾਫ ਫੋਲਡ ਕਰਨ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਹੱਥ ਪਾ ਕੇ ਠੀਕ ਕਰ ਲਵਾਂਗੇ। ਦੇਖੋ, ਇਸ ਤਰ੍ਹਾਂ ਇਹਨੂੰ ਆਪਾਂ ਠੀਕ ਕਰ ਲਵਾਂਗੇ ਵੀ ਇਹ ਇਕੁਅਲ ਹੋ ਜਾਵੇ ਤੇ ਜੋ ਦੋਨੇ ਦੀਆਂ ਬਾਹਾਂ ਨੇ, ਉਹਨਾਂ ਨੂੰ ਆਪਾਂ ਅੰਦਰਲੀ ਸਾਈਡ ਫੋਲਡ ਕਰ ਲਵਾਂਗੇ। ਦੇਖੋ, ਇਸ ਤਰ੍ਹਾਂ ਇਹਨੂੰ ਆਪਾਂ ਵਿੱਚ ਪਾ ਲੈਣੀਆਂ ਨੇ ਤੇ ਜੋ ਇਹਦੀ ਨੈਕ ਵਾਲਾ ਸਾਈਡ ਸੀਗੀ, ਉਹ ਹੁਣ ਆਪਾਂ ਇਹਦੇ ਵਿੱਚ ਰੈਪ ਕਰ ਦਿੱਤੀ। ਦੇਖੋ, ਬਿਲਕੁਲ ਇਸ ਤਰ੍ਹਾਂ ਆਪਾਂ ਕਿਤੇ ਲੈ ਕੇ ਜਾਣਾ ਹੋਵੇ ਨਾ, ਬੈਗ ਦੇ ਵਿੱਚ ਕੈਰੀ ਕਰਨੇ ਹੋਣ ਕੱਪੜੇ, ਇਸ ਤਰ੍ਹਾਂ ਆਪਣੀ ਬਹੁਤ ਜ਼ਿਆਦਾ ਹੈਲਪ ਹੋ ਜਾਂਦੀ ਹੈ ਕੱਪੜੇ ਰੱਖਣ ਦੇ ਵਿੱਚ, ਜ਼ਿਆਦਾ ਖਿਲਾਰਾ ਨਹੀਂ ਪੈਂਦਾ ਹੈਗਾ। ਦੇਖੋ ਜੀ, ਇਸ ਤੋਂ ਬਾਅਦ ਆਪਣੇ ਕੋਲ ਹੈਗੀ ਹੈ ਫਲੱਪੀ ਵਾਲੀ ਲੋਅਰ। ਲੋਅਰ ਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਸਿੱਧੀ ਰੱਖ ਕੇ ਇੱਕ ਸਾਈਡ ਤੋਂ ਇਹਨੂੰ ਆਪਾਂ ਫੋਲਡ ਕਰ ਲਿਆ ਤੇ ਦੂਸਰੀ ਸਾਈਡ ਇਹਦੀ ਆਪਾਂ ਉੱਪਰ ਨੂੰ ਲਿਜਾਂਦੇ ਹੋਏ ਫੋਲਡ ਕਰਕੇ ਤੇ ਉਹਦੇ ਵਿੱਚ ਆਪਾਂ ਰੈਪ ਕਰ ਦਿੱਤੀ। ਦੇਖੋ, ਇਹ ਕਿਸ ਤਰ੍ਹਾਂ ਬਿਲਕੁਲ ਵੀ ਨਹੀਂ ਖੁੱਲਦੀ। ਨਹੀਂ, ਆਮ ਫਲੱਪੀ ਆਪਣੇ ਹੁੰਦੀਆਂ ਨੇ ਜਿਹੜੀਆਂ ਲੋਅਰਾਂ, ਇਹਨਾਂ ਆਪਣੇ ਖੁੱਲ੍ਹੀ ਜਾਂਦੀਆਂ ਹੁੰਦੀਆਂ ਨੇ ਤਹਿਆਂ। ਉਸ ਤੋਂ ਬਾਅਦ ਜੀ ਆਪਣੀਆਂ ਅਲਮਾਰੀਆਂ ਦੇ ਵਿੱਚ ਜ਼ਿਆਦਾਤਰ ਭੈਣਾਂ ਦੇ ਸ਼ਾਲ ਹੁੰਦੇ ਨੇ। ਸ਼ਾਲ ਨੂੰ ਆਪਾਂ ਡਬਲ ਫੋਲਡ ਕਰਨ ਤੋਂ ਬਾਅਦ ਇੱਕ ਵਾਰੀ ਫੇਰ ਇਹਨੂੰ ਫੋਲਡ ਕਰ ਲਿਆ। ਚਾਰ ਤਹਿਆਂ ਇਹਦੀਆਂ ਬਣ ਗਈਆਂ ਨੇ, ਤੁਸੀਂ ਦੇਖ ਵੀ ਰਹੇ ਹੋ। ਤੇ ਦੋਨਾਂ ਸਾਈਡ ਤੋਂ ਹੁਣ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਫੋਲਡ ਕਰ ਲਵਾਂਗੇ। ਦੂਜੀ ਸਾਈਡ ਤੋਂ ਵੀ ਹੁਣ ਆਪਾਂ ਇਸੇ ਤਰ੍ਹਾਂ ਇਹਨੂੰ ਫੋਲਡ ਕਰ ਲਵਾਂਗੇ। ਉੱਧਰਲੀ ਸਾਈਡ ਤੋਂ ਹੁਣ ਆਪਾਂ ਇਹਨੂੰ ਬਿਲਕੁਲ ਛੋਟੀ ਤਹਿ ਨਾਲ ਆਪਾਂ ਇਹਨੂੰ ਰੋਲ ਕਰਨਾ ਇਹਦਾ। ਦੇਖੋ, ਹੁਣ ਆਪਾਂ ਪਹਿਲਾਂ ਇਹਨੂੰ ਰੱਖ ਕੇ ਉੱਪਰ ਦੇਖ ਲੈਣਾ ਆਪਾਂ ਵੀ ਆਪਣੀ ਤਹਿ ਜਿਹੜੀ ਬਿਲਕੁਲ ਠੀਕ ਆ ਰਹੀ ਹੈ। ਉਸ ਤੋਂ ਬਾਅਦ ਜੋ ਆਪਣਾ ਬੰਦ ਵਾਲੀ ਸਾਈਡ ਹੋਊਗੀ, ਉਹਦੇ ਵਿੱਚ ਇਹਨੂੰ ਆਪਾਂ ਰੈਪ ਕਰ ਦੇਵਾਂਗੇ। ਦੇਖੋ, ਇੱਕ ਪਰਸ ਦੀ ਤਰ੍ਹਾਂ ਇਹ ਬਣ ਜਾਂਦੀ ਹੈ ਤਹਿ, ਬਿਲਕੁਲ ਵੀ ਨਹੀਂ ਖੁੱਲ੍ਹਦੀ, ਜਿਵੇਂ ਮਰਜ਼ੀ ਆਪਾਂ ਸ਼ਾਲ ਨੂੰ ਰੱਖੀ ਜਾਈਏ, ਜਿਵੇਂ ਮਰਜ਼ੀ ਆਪਾਂ ਇਹਨੂੰ ਚੱਕੀਏ। ਦੇਖੋ ਜੀ, ਇਹ ਤਰੀਕਾ ਆਪਣਾ ਬਹੁਤ ਵਧੀਆ ਸ਼ਾਲ ਰੱਖਣ ਦਾ। ਉਸ ਤੋਂ ਬਾਅਦ ਆਪਣੇ ਜ਼ਿਆਦਾਤਰ ਸੂਟ ਹੁੰਦੇ ਨੇ ਜਿਹੜੇ ਜੀ ਸਿਲਕ ਦੇ, ਕਰੇਪ ਦੇ ਹੁੰਦੇ ਨੇ ਨਾ, ਅਲਮਾਰੀ ਦੇ ਵਿੱਚ ਖਿੱਲਰ ਹੀ ਜਾਂਦੇ ਹੁੰਦੇ ਨੇ। ਜਦੋਂ ਵੀ ਆਪਾਂ ਇਹਨੂੰ ਹੈਂਗਰ ਦੇ ਵਿੱਚ ਟੰਗਦੇ ਹਾਂ ਤਾਂ ਇਹ ਨੀਚੇ ਗਿਰ ਜਾਂਦੇ ਨੇ। ਕਦੇ ਦੁਪੱਟਾ ਗਿਰ ਜਾਂਦਾ ਇਹਨਾਂ ਦਾ, ਤਾਂ ਕਦੇ ਸੂਟ ਦੀਆਂ ਬਾਹਾਂ ਨਿਕਲ ਜਾਂਦੀਆਂ ਨੇ ਅਤੇ ਕਈ ਵਾਰੀ ਇਹਨਾਂ ਦੀ ਸਾਰਾ ਹੀ ਨਿਕਲ ਕੇ ਗਿਰ ਜਾਂਦਾ ਇਹ ਹੇਠਾਂ, ਕਿਉਂਕਿ ਇਹ ਜ਼ਿਆਦਾ ਤਿਲਸਣੇ ਹੁੰਦੇ ਨੇ, ਤਾਂ ਕਰਕੇ ਸਿਲਕੀ ਹੋਣ ਕਰਕੇ ਜ਼ਿਆਦਾ ਫਿਸਲ ਜਾਂਦੇ ਨੇ। ਦੇਖੋ, ਇਸ ਤਰ੍ਹਾਂ ਆਪਾਂ ਪੂਰੀ ਸਲਵਾਰ ਦੀ ਤਹਿ ਜਿਹੜੀ ਖੋਲ੍ਹ ਲਈ ਹੈ, ਉਸ ਦੇ ਉੱਪਰ ਆਪਾਂ ਰੱਖ ਲਿਆ ਪੂਰੀ ਕਮੀਜ਼। ਖੋਲ੍ਹ ਕੇ ਰੱਖਣੀ ਆਪਾਂ, ਬਸ ਆਲੇ ਦੁਆਲੇ ਨੂੰ ਫੋਲਡ ਕਰਕੇ ਇਸ ਤਰ੍ਹਾਂ ਇਹਨੂੰ ਰੱਖ ਲਿਆ। ਇੱਕ ਸਾਈਡ ਤੋਂ ਹੁਣ ਆਪਾਂ ਇਹਨੂੰ ਫੋਲਡ ਕਰ ਲਿਆ ਸੀ, ਹੁਣ ਆਪਾਂ ਇਹਨੂੰ ਚੱਕ ਕੇ ਦੂਜੀ ਸਾਈਡ ਤੋਂ ਇਹਨੂੰ ਆਪਾਂ ਉੱਪਰ ਦੀ ਫੋਲਡ ਕਰ ਦੇਵਾਂਗੇ। ਦੇਖੋ, ਇੱਕ ਤਰੀਕਾ ਆਪਣਾ ਸੂਟ ਰੱਖਣ ਦਾ ਇਹ ਹੋ ਗਿਆ। ਇਹਦੇ ਨਾਲ ਵੀ ਨਹੀਂ ਬਿਲਕੁਲ ਆਪਣੀ ਤਹਿ ਖੁੱਲ੍ਹਦੀ ਹੈਗੀ ਅਤੇ ਨੀਚੇ ਸਪੇਸ ਵੀ ਰਹਿ ਜਾਂਦੀ ਹੁੰਦੀ ਹੈ। ਅਤੇ ਦੂਸਰਾ ਤਰੀਕਾ ਵੀ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਇਸ ਤਰੀਕੇ ਨਾਲ ਵਲ ਪੈ ਜਾਂਦੇ ਨੇ ਕੱਪੜਿਆਂ 'ਚ, ਉਸ ਤਰੀਕੇ ਨਾਲ ਜੇ ਆਪਾਂ ਪ੍ਰੈਸ ਕਰਕੇ ਰੱਖਣੇ ਹੋਣ, ਆਪਣੇ ਕੱਪੜੇ ਬਿਲਕੁਲ ਵੀ ਵਲ ਨਹੀਂ ਪੈਂਦੇ ਹੈਗੇ। ਕਮੀਜ਼ ਉਹਦੇ ਵਿੱਚੋਂ ਆਪਾਂ ਕੱਢ ਦਿੱਤਾ ਹੈ ਜੀ ਅਤੇ ਹੁਣ ਆਪਾਂ ਸਲਵਾਰ ਹੈ ਜਿਹੜੀ, ਇਹਨੂੰ ਆਪਾਂ ਥੋੜ੍ਹੀ ਥੋੜ੍ਹੀ ਆਲੇ ਦੁਆਲੇ ਫੋਲਡ ਕਰਕੇ ਸਿੱਧੀ ਹੀ ਆਪਾਂ ਇਹਨੂੰ ਹੈਂਗਰ ਦੇ ਵਿੱਚ ਪਾਵਾਂਗੇ। ਦੇਖੋ, ਇਸ ਤਰ੍ਹਾਂ ਇਹਨੂੰ ਆਪਾਂ ਪਾ ਲੈਣਾ। ਇਸ ਤੋਂ ਬਾਅਦ ਆਪਣੀ ਕਮੀਜ਼ ਹੈ ਜਿਹੜੀ, ਇਹਨੂੰ ਆਪਾਂ ਜਿਸ ਤਰ੍ਹਾਂ ਆਮ ਆਪਾਂ ਤਹਿ ਲਗਾਉਂਦੇ ਹਾਂ, ਉਸੇ ਤਰ੍ਹਾਂ ਇਹਨੂੰ ਆਪਾਂ ਤਹਿ ਲਗਾ ਕੇ ਰੱਖਾਂਗੇ।
ਦੇਖੋ, ਇਹਨੂੰ ਆਪਾਂ ਆਲੇ ਦੁਆਲੇ ਫੋਲਡ ਕਰਕੇ ਬਸ ਇਹਦੀ ਸਿੰਪਲ ਤਹਿ ਲਗਾ ਲੈਣੀ ਆ, ਜਿਸ ਤਰ੍ਹਾਂ ਆਪਾਂ ਆਮ ਸੂਟਾਂ ਦੀ ਲਗਾਉਂਦੇ ਆ। ਮੈਂ ਜ਼ਿਆਦਾਤਰ ਇਹੀ ਤਰੀਕਾ ਅਪਣਾਉਂਦੀ ਹਾਂ, ਕਿਉਂਕਿ ਉਸ ਤਰੀਕੇ ਨਾਲ ਮੈਨੂੰ ਵੀ ਲੱਗਦਾ ਹੁੰਦਾ ਵੀ ਵਲ ਪੈ ਜਾਂਦੇ ਨੇ। ਦੇਖੋ, ਇਸ ਤੋਂ ਬਾਅਦ ਇਹਨੂੰ ਆਪਾਂ ਕਮੀਜ਼ ਚੱਕਾਂਗੇ ਤੇ ਇਸ ਤਰ੍ਹਾਂ ਸਲਵਾਰ ਰੱਖ ਕੇ ਇਹਦੇ ਉੱਪਰ ਕਮੀਜ਼ ਹੈ ਜਿਹੜੀ ਆਪਾਂ ਰੱਖ ਸਕਦੇ ਹਾਂ। ਇਸ ਤਰ੍ਹਾਂ ਇਹਨੂੰ ਆਪਾਂ ਰੱਖਣ ਨਾਲ ਆਪਣੇ ਸੂਟ ਦੇ ਵਿੱਚ ਬਿਲਕੁਲ ਵਲ ਨਹੀਂ ਪੈਂਦੇ ਹੈਗੇ। ਦੇਖੋ, ਇਹ ਤਰੀਕਾ ਆਪਣਾ ਬਹੁਤ ਵਧੀਆ, ਨਾ ਇਹਦੇ ਨਾਲ ਕੋਈ ਤਹਿ ਨਹੀਂ ਖੁੱਲ੍ਹਦੀ ਹੈਗੀ, ਕੁਛ ਨਹੀਂ ਹੁੰਦਾ ਹੈਗਾ, ਨਾ ਆਪਣੇ ਕੱਪੜੇ ਨੇ ਜਿਹੜੇ ਨੀਚੇ ਗਿਰਦੇ ਨੇ। ਇਹ ਤਰੀਕਾ ਆਪਣਾ ਅਪਣਾ ਸਕਦੇ ਹਾਂ। ਇਸ ਤੋਂ ਬਾਅਦ ਆਪਣੇ ਲੇਡੀਜ਼ ਕੋਟੀਆਂ ਹੁੰਦੀਆਂ ਨੇ ਜਿਹੜੀਆਂ, ਜ਼ਿਆਦਾਤਰ ਬਹੁਤ ਇਹਨਾਂ ਦਾ ਵੀ ਖਿਲਾਰਾ ਪੈ ਜਾਂਦਾ ਜਦੋਂ ਚੱਕਦੇ ਹਾਂ, ਇੱਕ ਕੱਪੜਾ ਚੱਕੀਦਾ ਤਾਂ ਦੂਜਾ ਆਪਣਾ ਕੱਪੜਾ ਨਾਲ ਆ ਜਾਂਦਾ। ਇਸ ਤਰ੍ਹਾਂ ਇਹਨਾਂ ਦੀ ਵੀ ਤਹਿ ਖੁੱਲ੍ਹ ਜਾਂਦੀ। ਇਹਨੂੰ ਆਲੇ ਦੁਆਲੇ ਫੋਲਡ ਕਰਕੇ, ਜਿਸ ਤਰ੍ਹਾਂ ਆਪਾਂ ਤਹਿ ਲਗਾਉਂਦੇ ਹਾਂ ਪੁੱਠੇ ਸਾਈਡ ਤੋਂ, ਤੇ ਇਹਨੂੰ ਨੈਕ ਵਾਲੀ ਸਾਈਡ ਦੇ ਵਿੱਚ ਆਪਾਂ ਕੈਰੀ ਕਰ ਦਿੱਤਾ। ਦੇਖੋ, ਬਿਲਕੁਲ ਕਿੰਨੀ ਸੋਹਣੀ ਇਹਦੀ ਤਹਿ ਲੱਗੀ ਹੈ, ਬਿਲਕੁਲ ਹੁਣ ਇਹ ਕਿਸੇ ਪਾਸਿਓਂ ਨਹੀਂ ਖੁੱਲ੍ਹਦੇ ਹੈਗੇ। ਤੇ ਉਸ ਤੋਂ ਬਾਅਦ ਆਪਾਂ ਜੀਨਸ ਹੁੰਦੀਆਂ ਨੇ ਆਪਣੇ ਘਰਾਂ ਦੇ ਵਿੱਚ ਆਮ ਬੋਆਇਜ਼ ਦੀਆਂ, ਬੱਚਿਆਂ ਦੀਆਂ ਵੀ ਹੁੰਦੀਆਂ ਨੇ, ਵੱਡਿਆਂ ਦੀਆਂ ਵੀ ਹੁੰਦੀਆਂ ਨੇ। ਇਹਨੂੰ ਆਪਾਂ ਸਿੱਧੀ ਖੋਲ੍ਹ ਕੇ ਬਸ ਦੋਨੇ ਲੈਗਜ਼ ਨੇ ਜਿਹੜੀਆਂ ਉੱਪਰ ਨੂੰ ਫੋਲਡ ਕਰ ਦੇਵਾਂਗੇ ਤਿੰਨ ਪੀਸ ਦੇ ਵਿੱਚ, ਤੇ ਇੱਕ ਦੂਜੇ ਦੇ ਉੱਪਰ ਆਪਾਂ ਰੱਖ ਸਕਦੇ ਹਾਂ। ਇਹਨੂੰ ਆਪਾਂ ਇੱਕ ਦੂਜੇ ਦੇ ਉੱਪਰ ਵੀ ਕਰ ਸਕਦੇ ਹਾਂ ਤੇ ਬੈਕ ਟੂ ਬੈਕ ਵੀ ਕਰ ਸਕਦੇ ਹਾਂ ਇਹਨੂੰ ਆਪਾਂ। ਲਓ ਜੀ, ਇੱਕ ਤਰੀਕਾ ਉਹ ਹੋ ਗਿਆ ਤੇ ਇੱਕ ਆਪਾਂ ਤੁਹਾਨੂੰ ਦੂਜੇ ਤਰੀਕੇ ਨਾਲ ਦੱਸਾਂਗੇ। ਇਹਦੇ ਨਾਲ ਤਹਿ ਬਿਲਕੁਲ ਵੀ ਨਹੀਂ ਖੁੱਲ੍ਹਦੀ ਹੈਗੀ ਆਪਣੀ। ਜਿਸ ਤਰ੍ਹਾਂ ਆਪਾਂ ਜੀਨਸ ਹੁਣ ਘਰ ਦੇ ਵਿੱਚ ਤਹਿ ਮਾਰ ਕੇ ਰੱਖ ਦਿੰਦੇ ਜੋ ਰੈਗੂਲਰ ਵੀਅਰ ਹੁੰਦੀਆਂ ਨੇ, ਇਹਨੂੰ ਆਪਾਂ ਸਿੱਧੀ ਫੋਲਡ ਕਰਕੇ ਜੋ ਆਪਣੀ ਲੈਗ ਵਾਲੀ ਸਾਈਡ ਸੀਗੀ ਉਹਨੂੰ ਆਪਾਂ ਅੰਦਰ ਨੂੰ ਫੋਲਡ ਕਰ ਦਿੱਤਾ, ਤੇ ਜੋ ਆਪਣਾ ਸਾਈਡ ਤੇ ਪੀਸ ਕੱਢਿਆ ਹੋਇਆ ਸੀਗਾ ਇੱਕ ਲੈਗ ਦਾ, ਤੇ ਉਹਨੂੰ ਆਪਾਂ ਉੱਪਰ ਦੀ ਫੋਲਡ ਕਰ ਦਿੱਤਾ। ਦੇਖੋ, ਇਸ ਤਰ੍ਹਾਂ ਇਹ ਪੈਕ ਹੋ ਜਾਂਦੀਆਂ ਨੇ, ਬਿਲਕੁਲ ਵੀ ਤਹਿ ਨਹੀਂ ਖੁੱਲ੍ਹਦੀ ਹੈਗੀ ਕਿਸੇ ਵੀ ਤਰੀਕੇ ਨਾਲ। ਤੇ ਇਹ ਆ ਗਈ ਜੀ ਆਪਣੇ ਬੱਚਿਆਂ ਦੇ ਅਪਰ ਸੂਟ ਹੁੰਦੇ ਨੇ ਜਾਂ ਲੋਅਰ ਸੂਟ ਹੁੰਦੇ ਨੇ, ਜਿਹੜੇ ਆਪਾਂ ਡਰੈਸਿਸ ਹੁੰਦੀਆਂ ਨੇ ਆਪਣੀਆਂ, ਆਮ ਟਰੈਕ ਸੂਟ ਲੱਗੇ ਵੀ ਹੁੰਦੇ ਨੇ ਬੱਚਿਆਂ ਨੂੰ ਜਾਂ ਹਾਊਸ ਡਰੈਸਿਸ ਹੁੰਦੀਆਂ ਨੇ, ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਫੋਲਡ ਕਰ ਸਕਦੇ ਹਾਂ। ਇੱਕ ਸਾਈਡ ਨੂੰ ਆਪਾਂ ਚੱਕਾਂਗੇ ਤੇ ਇਹਨੂੰ ਆਪਾਂ ਸਮੋਸਾ ਪੀਸ ਬਣਾ ਕੇ ਇਹਨੂੰ ਦੂਜੀ ਸਾਈਡ ਆਪਾਂ ਫੋਲਡ ਕਰ ਦੇਣੀ ਆ। ਤੇ ਇਸ ਤਰ੍ਹਾਂ ਇਹਦੇ ਨਾਲ ਆਪਾਂ ਆਪਣੀ ਟੀ-ਸ਼ਰਟ ਹੁੰਦੀ ਹੈ ਬੱਚਿਆਂ ਦੇ, ਜੋ ਆਪਣਾ ਹਾਊਸ ਡਰੈਸਿਸ ਹੁੰਦੀਆਂ ਨੇ, ਇਹਨੂੰ ਆਪਾਂ ਇਹਦੇ ਨਾਲ ਹੀ ਫੋਲਡ ਕਰ ਦੇਵਾਂਗੇ ਤਾਂ ਜੋ ਆਪਾਂ ਨੂੰ ਲੱਭਣ ਦੇ ਵਿੱਚ ਆਸਾਨੀ ਰਹੇ, ਤਾਂ ਆਪਣੀ ਡਰੈਸ ਆ ਜਿਹੜੀ ਆਪਾਂ ਨੂੰ ਆਸਾਨੀ ਨਾਲ ਮਿਲ ਜਾਂਦੀ ਆ, ਆਪਾਂ ਨੂੰ ਰੋਜ਼-ਰੋਜ਼ ਟੋਲਣ ਦਾ ਛੁਟਕਾਰਾ ਨਹੀਂ ਮਿਲ ਜਾਂਦਾ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰ ਦੇਵਾਂਗੇ। ਇਹਨੂੰ ਆਪਾਂ ਪਹਿਲਾਂ ਆਪਾਂ ਉੱਪਰ ਦੀ ਰੈਪ ਕੀਤੀ ਸੀ ਤੇ ਇਹਨੂੰ ਆਪਾਂ ਇਲਾਸਟਿਕ ਵਾਲੀ ਸਾਈਡ ਤੋਂ ਅੰਦਰ ਨੂੰ ਵੀ ਰੈਪ ਕਰ ਸਕਦੇ ਹਾਂ। ਦੇਖੋ, ਤੇ ਦੂਸਰੀ ਸਾਈਡ ਆਪਾਂ ਚੱਕਾਂਗੇ ਤੇ ਇਹਨੂੰ ਅੰਦਰ ਨੂੰ ਫੋਲਡ ਕਰ ਦੇਵਾਂਗੇ। ਇਸ ਤਰ੍ਹਾਂ ਆਪਣੀ ਡਰੈਸ ਆ ਜਿਹੜੀ ਬਿਲਕੁਲ ਇਕੱਠੀ ਹੋ ਗਈ, ਆਪਾਂ ਨੂੰ ਮਿਲਣ ਦੇ ਵਿੱਚ ਆਸਾਨੀ ਰਹੂਗੀ। ਲਓ ਜੋ ਆਪਣੀ ਇਕੱਲੀ ਟੀ-ਸ਼ਰਟ ਨੂੰ ਆਪਾਂ ਰੈਪ ਕਰਨਾ ਹੋਵੇ, ਦੋਨੇ ਸਾਈਡ ਤੋਂ ਇਹਨੂੰ ਆਪਾਂ ਫੋਲਡ ਕਰ ਲਈ ਤੇ ਦੂਸਰੀ ਸਾਈਡ ਚੱਕ ਕੇ ਆਪਾਂ ਨੈਕ ਦੇ ਵਿੱਚ ਪਾ ਦੇਵਾਂਗੇ। ਇਸ ਤਰ੍ਹਾਂ ਆਪਾਂ ਅਲੱਗ-ਅਲੱਗ ਤਰੀਕਿਆਂ ਨਾਲ ਆਪਣੀ ਅਲਮਾਰੀ ਹੈ ਜਿਹੜੀ ਚੰਗੀ ਤਰ੍ਹਾਂ ਸਜਾ ਕੇ ਰੱਖ ਸਕਦੇ ਹਾਂ, ਬਿਲਕੁਲ ਖਿਲਾਰਾ ਨਹੀਂ ਪੈਂਦਾ ਕੱਪੜਿਆਂ ਦਾ। ਤੇ ਇਹ ਆ ਗਈ ਜੀ ਆਪਣੀ ਨੈਕਸਟ ਤੇ ਲਾਸਟ ਟ੍ਰਿਕ। ਇਸ ਤਰ੍ਹਾਂ ਆਪਾਂ ਇਹਨੂੰ ਕੋਟੀ ਹੈ ਜਿਹੜੀ ਆਪਣੀ ਤਹਿ ਲਗਾਵਾਂਗੇ। ਜੋ ਪਹਿਲਾਂ ਆਪਾਂ ਨੀਚੇ ਨੂੰ ਫੋਲਡ ਕੀਤੀਆਂ ਸੀਗੀਆਂ ਬਾਹਾਂ, ਉਹ ਆਪਾਂ ਨੀਚੇ ਨੂੰ ਨਹੀਂ ਕਰਨੀਆਂ ਹੈਗੀਆਂ, ਇਹਦੇ ਆਪਾਂ ਸਾਈਡ ਤੋਂ ਰੱਖਾਂਗੇ ਤੇ ਨਾਲ ਹੀ ਦੂਜੀ ਬਾਂਹ ਵੀ ਆਪਾਂ ਸਾਈਡ ਤੇ ਰੱਖਾਂਗੇ। ਇਹਨੂੰ ਇਸ ਤਰ੍ਹਾਂ ਆਪਾਂ ਚੱਕ ਕੇ ਉੱਪਰ ਪਾ ਦੇਵਾਂਗੇ। ਪਲੀਜ਼ ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਲਓ ਜੀ, ਹੁਣ ਆਪਾਂ ਦੂਸਰੀ ਇੱਕ ਬਾਂਹ ਨੂੰ ਚੱਕਾਂਗੇ ਤੇ ਇਹਦੇ ਉੱਪਰ ਇੱਕ ਸਾਈਡ ਤੋਂ ਫੋਲਡ ਕਰ ਦੇਵਾਂਗੇ ਤੇ ਦੂਸਰੀ ਨੂੰ ਚੱਕ ਕੇ ਦੂਜੇ ਸਾਈਡ ਨੂੰ ਫੋਲਡ ਕਰ ਦੇਵਾਂਗੇ। ਚਲੋ, ਜੇ ਵੀਡੀਓ ਵਧੀਆ ਲੱਗੀ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ। ਇਹ ਸੀਗੇ ਅੱਜ ਦੇ ਆਪਣੇ ਟਿਪਸ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਸਤਿ ਸ੍ਰੀ ਅਕਾਲ।